ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਕਾਲ। ਸਟਾਲਾਂ ਲੱਗੀਆਂ। ਪੱਗ ਕਾਹਤੋਂ ਲਾਹਤੀ ਜੀ ਤੁਸੀਂ?
ਗਰਮੀ ਲੱਗਦੀ ਸੀ।
ਅੱਛਾ ਜੀ। ਪਹਿਲਾਂ ਇਹਨੇ ਜਲੇਬੀ ਖਾਣੀ ਆ ਹਮੇਸ਼ਾ। ਸਤਿ ਸ਼੍ਰੀ ਅਕਾਲ ਵੀਰ ਜੀ। ਇੰਡੀਆ 'ਚ ਜਦੋਂ ਆਪਾਂ ਗਰਮੀ 'ਚ ਜਾਂਦੇ ਹਾਂ ਤਾਂ ਵਧੀਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਅੱਜ ਦੇ ਬਲੌਗ ਦੇ ਵਿੱਚ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਠੀਕ ਠਾਕ ਹੋਵੋਗੇ। ਦਿਲੋਂ ਧੰਨਵਾਦ ਹੈ ਤੁਹਾਡਾ ਸਾਰਿਆਂ ਦਾ, ਸਾਡੀਆਂ ਵੀਡੀਓ ਨੂੰ ਤੁਸੀਂ ਇੰਨਾ ਪਿਆਰ ਦਿੰਦੇ ਹੋ, ਲਾਈਕ ਕਰਦੇ ਹੋ, ਬਹੁਤ ਸੋਹਣੇ ਸੋਹਣੇ ਕਮੈਂਟ ਕਰਦੇ ਹੋ। ਜੀ ਅੱਜ ਆਪਾਂ ਚੱਲੇ ਸ੍ਰੀ ਗੁਰੂ ਰਵਿਦਾਸ ਦਰਬਾਰ ਖੇਤਰੀ ਗੁਰੂ ਘਰ ਤੇ ਉੱਥੇ ਅੱਜ ਗੁਰੂ ਘਰ ਪ੍ਰੋਗਰਾਮ ਆ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਦਿਹਾੜੇ ਦਾ। ਓਕੇ ਜੀ, ਹੁਣ ਆਪਾਂ ਵੀ ਹੁੰਨੇ ਆ ਰੈਡੀ। ਬਾਕੀ ਲੇਡੀਜ਼ ਦੀ ਸਭ ਤੋਂ ਵੱਡੀ ਪ੍ਰੋਬਲਮ, ਕਿਉਂਕਿ ਜਦੋਂ ਵੀ ਆਪਾਂ ਸੂਟ ਪਾ ਕੇ ਜਾਣਾ ਹੁੰਦਾ ਹੈ, ਜਦੋਂ ਆਪਣੇ ਕੋਲ ਜ਼ਿਆਦਾ ਸੂਟ ਹੋਣ ਤਾਂ ਡਿਸਾਈਡ ਨਹੀਂ ਹੁੰਦਾ ਵੀ ਕਿਹੜਾ ਸੂਟ ਪਾ ਕੇ ਜਾਈਏ। ਆਪਾਂ ਗੁਰੂ ਘਰ ਜਾਣਾ, ਸਾਨੂੰ ਤਾਂ ਵਿਆਹ ਜਿੰਨਾ ਚਾਅ ਹੁੰਦਾ ਏ, ਨਗਰ ਕੀਰਤਨ ਹੋਵੇ, ਗੁਰੂ ਘਰ ਪ੍ਰੋਗਰਾਮ ਹੋਵੇ, ਉੱਦਾਂ ਵੀ ਗੁਰੂ ਘਰ ਜਾਈਦਾ ਹੈ ਨਾ, ਅਤੇ ਅਸੀਂ ਗੁਰੂ ਘਰ ਹੀ ਬਹੁਤ ਖੁਸ਼ ਹੋ ਕੇ ਜਾਈਦਾ। ਅਤੇ ਹੁਣ ਮੈਂ ਡਿਸਾਈਡ ਕਰਦੀ ਹਾਂ ਵੀ ਕਿਹੜਾ ਸੂਟ ਪਾਵਾਂ। ਡਿਸਾਈਡ ਨਹੀਂ ਹੋ ਰਿਹਾ ਵੀ ਕਿਹੜਾ ਪਾਵਾਂ। ਕੱਢ ਤਾਂ ਮੈਂ ਤਿੰਨ ਚਾਰ ਲਏ ਆ ਅਤੇ ਫਿਰ ਮੈਂ ਬੱਚਿਆਂ ਨੂੰ ਜਾਂ ਪੁੱਛ ਲੈਂਦੀ ਹੁੰਦੀ ਹਾਂ ਵੀ ਕਿਹੜਾ ਪਾਵਾਂ ਅਤੇ ਜਾਂ ਦੁਪੱਟਾ ਲੈ ਕੇ ਦੇਖ ਲੈਂਦੀ ਹੁੰਦੀ ਹਾਂ। ਕਿ ਜੀ ਫਿਰ ਆਪਾਂ ਤੁਹਾਨੂੰ ਮਿਲਦੇ ਹਾਂ ਰੈਡੀ ਹੋ ਕੇ। ਨਹਾ ਕੇ ਬੈਠਾ ਇਹ ਤੇ ਕੱਪੜੇ ਪ੍ਰੈਸ ਕਰਤੇ ਆ। ਜੀ ਵੀ ਚਾਓ ਨਾਲ ਦੀ ਨਾਲ ਖਾਂਦਾ ਫਰੂਟ,
ਇੱਧਰ ਨੂੰ ਮੂੰਹ ਕਰ ਦੋ।
ਕਹਿੰਦਾ ਸਪੀਕਰ ਦਾ। ਓਕੇ ਜੀ, ਹੁੰਨੇ ਹੁਣ ਅਸੀਂ ਵੀ ਰੈਡੀ ਤੇ ਮਿਲਦੇ ਹਾਂ ਆਪਾਂ ਤੁਹਾਨੂੰ ਗੁਰੂ ਘਰ ਚੱਲ ਕੇ। ਓਕੇ ਜੀ, ਬਾਏ ਜੀ। ਹਾਂਜੀ, ਹੋ ਗਏ ਅਸੀਂ ਰੈਡੀ ਤੇ ਮੈਂ ਡਿਸਾਈਡ ਕੀਤਾ ਹੈ ਯੈਲੋ ਕਲਰ ਦਾ ਸੂਟ ਵਾ ਕਾਟਨ ਦਾ ਤੇ ਕਰੀਮ ਕਲਰ ਦਾ ਦੁਪੱਟਾ ਵਾ। ਬਾਕੀ ਇੰਡੀਆ 'ਚ ਜਦੋਂ ਆਪਾਂ ਗਰਮੀ 'ਚ ਜਾਂਦੇ ਹਾਂ ਤਾਂ ਵਧੀਆ ਕਾਟਨ ਦਾ ਸਟੱਫ ਵਾਲੇ ਕੱਪੜੇ ਮਿਲ ਜਾਂਦੇ, ਸਰਦੀਆਂ 'ਚ ਨਹੀਂ ਮਿਲਦੇ। ਇਸ ਵਾਰ ਮੈਂ ਗਰਮੀਆਂ 'ਚ ਗਈ ਕਰਕੇ ਮੈਂ ਕਾਫੀ ਸਾਰੇ ਕਾਟਨ ਦੇ ਕੱਪੜੇ ਲੈ ਕੇ ਆਈ ਹਾਂ। ਓਕੇ ਜੀ, ਹੁਣ ਅਸੀਂ ਚੱਲੇ ਹਾਂ ਗੁਰੂ ਘਰ ਤੇ ਉੱਥੇ ਚੱਲ ਕੇ ਆਪਾਂ ਤੁਹਾਨੂੰ ਵੀ ਕਰਾਉਂਦੇ ਹਾਂ ਗੁਰੂ ਘਰ ਦੇ ਦਰਸ਼ਨ।
ਇਹ ਤਾਂ ਨਗਰ ਕੀਰਤਨ ਆ।
ਹਾਂਜੀ, ਪਹੁੰਚ ਗਏ ਅਸੀਂ ਗੁਰੂ ਘਰ ਤੇ ਤੁਹਾਨੂੰ ਵੀ ਕਰਾਉਂਦੇ ਹਾਂ ਦਰਸ਼ਨ।
ਤਿਨ ਸਗਲੇ ਚਿੰਤ ਮਿਟਾਏ।
ਨਾਮ ਵਾਹਿਗੁਰੂ।
ਇਹ ਹੁਣ ਆਪਾਂ ਛਕਦੇ ਹਾਂ ਚਾਹ ਦਾ ਲੰਗਰ। ਤੇ ਓਕੇ ਜੀ, ਆਪਾਂ ਹੁਣ ਚੱਲਦੇ ਹਾਂ ਲੰਗਰ ਹਾਲ ਦੇ ਵਿੱਚ। ਇਹ ਆ ਲੰਗਰ ਹਾਲ ਸਾਰਾ।
ਨਾਮ ਵਾਹਿਗੁਰੂ।
ਗਰਮਨ ਹਾਏ ਹਾਏ, ਕਿੰਨਾ ਸੋਹਣਾ ਲੱਗਦਾ। ਸਤਿ ਸ਼੍ਰੀ ਅਕਾਲ। ਓਕੇ, ਮੈਂ ਬੋਲੇ ਸੋਹਣੇ ਹਾਲ ਕਿਵੇਂ ਕਹਿੰਦੇ ਨਾ? ਅਕਾਲ। ਬਾਏ।
ਜਲ ਪਾਣੀ ਜਿਨ੍ਹਾਂ ਨੇ ਛਕ ਲਿਆ ਹੈ ਤੇ ਕਿਰਪਾ ਕਰਕੇ ਆਓ, ਸਤਿਗੁਰੂ ਜੀ ਦੀ ਨਿੱਘੀ ਗੋਦ ਵਿੱਚ ਵਿਰਾਜਮਾਨ ਹੋ ਜਾਈਏ। ਸਮਾਂ ਵੀ ਕੱਢ ਕੇ ਆਏ ਹਾਂ ਤੇ ਗੁਰੂ ਪਿਆਰਿਓ, ਜੇ ਪਿਕਨਿਕ ਮਨਾ ਕੇ ਚਲੇ ਗਏ ਫਿਰ ਫਾਇਦਾ ਕੀ ਹੈ? ਸਤਿਗੁਰੂ ਜੀ ਦੀ ਬਾਣੀ ਦੇ ਨਾਲ ਜੁੜਨਾ ਬਹੁਤ ਜ਼ਰੂਰੀ ਹੈ ਗੁਰੂ ਪਿਆਰਿਓ।
ਸਤਿ ਸ਼੍ਰੀ ਅਕਾਲ ਵੀਰ ਜੀ। ਵਧੀਆ, ਠੀਕ ਹੈ, ਤੁਸੀਂ ਦੱਸੋ? ਸਭ ਤੋਂ ਪਹਿਲਾਂ ਹੈਗੀ ਚਾਟ ਦੀ ਸੇਵਾ। ਉਸ ਤੋਂ ਬਾਅਦ ਹੈਗੀ ਟਿੱਕੀਆਂ ਦੀ। ਸਤਿ ਸ਼੍ਰੀ ਅਕਾਲ ਵੀਰ ਜੀ। ਦਹੀਂ ਭੱਲਿਆਂ ਦਾ ਲੰਗਰ। ਸਤਿ ਸ਼੍ਰੀ ਅਕਾਲ ਵੀਰ ਜੀ। ਟਿੱਕੀਆਂ ਦਾ ਲੰਗਰ। ਆਪਾਂ ਹੁਣ ਛਕਦੇ ਚਾਟ ਦਾ ਲੰਗਰ।
ਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ।
ਜੀ ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਚੰਗਿਆਈਆਂ ਬੁਰਿਆਈਆਂ
ਸੱਚੇ ਕਰਮ ਹਦੂਰ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ।
ਜੀ ਜਿਨੀ
ਨਾਮ ਧਿਆਇਆ, ਗਏ ਮਸਕਤ ਘਾਲ। ਨਾਨਕ ਤੇ ਮੁਖ ਊਜਲੇ, ਕੇਤੀ ਛੁੱਟੀ ਨਾਲ।
ਵਾਹਿਗੁਰੂ ਜੀ
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਦਾ ਕੁਰਬਾਨੀ।
ਤੇਗ ਤੇਗ ਫਤਿਹ, ਪੰਥ ਕੀ ਜੀਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ।
ਕੀ ਫਤਿਹ। ਅੱਜ ਦੇ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਸ੍ਰੀ ਗੁਰੂ ਰਵਿਦਾਸ ਦਰਬਾਰ ਬਲੇਤਰੀ ਦੀ ਸਮੂਹ ਸਾਧ ਸੰਗਤ ਵੱਲੋਂ ਪ੍ਰੋਗਰਾਮ ਉਲੀਕਿਆ ਸੀ, ਆਪ ਸੰਗਤਾਂ ਦੇ ਸਹਿਯੋਗ ਨਾਲ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਗੁਰੂ ਘਰ ਵਿਖੇ ਹਾਜ਼ਰੀਆਂ।
ਮੈਂ ਤੇ ਗੁਰਮਨ ਹੁਣ ਛਕਣ ਲੱਗੇ ਆਂ ਟਿੱਕੀ ਦਾ ਲੰਗਰ। ਇਹ ਉਹੀ ਬੱਚਾ ਜਿਹਨੇ ਪੱਗ ਬੰਨ੍ਹੀ ਹੋਈ ਸੀਗੀ। ਪੱਗ ਕਾਹਤੋਂ ਲਾਹਤੀ ਜੀ ਤੁਸੀਂ?
ਗਰਮੀ ਲੱਗਦੀ ਸੀ।
ਅੱਛਾ ਜੀ, ਪੱਗ ਤੁਹਾਡੇ ਬਹੁਤ ਸੋਹਣੀ ਲੱਗਦੀ ਸੀਗੀ। ਅੱਛਾ ਜੀ, ਸਤਿ ਸ਼੍ਰੀ ਅਕਾਲ ਬੁਲਾ ਸਾਰਿਆਂ ਨੂੰ ਗੁਰਮਨ।
ਸਤਿ ਸ਼੍ਰੀ ਅਕਾਲ।
ਉੱਚੀ ਦੇਣੇ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਹੁਣ ਆਪਾਂ ਵੀ ਛਕਦੇ ਹਾਂ ਟਿੱਕੀ ਦਾ ਲੰਗਰ। ਅੰਜੂ ਵੀ ਸਾਡਾ ਛਕਣ ਲੱਗਿਆ ਪ੍ਰਸ਼ਾਦਾ। ਪਹਿਲਾਂ ਇਹਨੇ ਜਲੇਬੀ ਖਾਣੀ ਆ ਹਮੇਸ਼ਾ। ਨਾਲ ਹੈਗੀ ਜਲੇਬੀ, ਮਟਰ ਪਨੀਰ, ਪ੍ਰਸ਼ਾਦ। ਹੈਂ ਦਾਦੇ, ਜਲੇਬੀ ਤੇਰੀ ਫੇਵਰੇਟ ਵਾ, ਹੈਨਾ? ਜਲੇਬੀ ਇਹਦੀ ਫੇਵਰੇਟ ਵਾ। ਹਾਂਜੀ, ਹੁਣ ਅਸੀਂ ਗੁਰੂ ਘਰ ਦੇ ਦਰਸ਼ਨ ਕਰਕੇ ਘਰੇ ਆ ਗਏ ਸੀਗੇ ਵਾਪਸ। ਪ੍ਰੋਗਰਾਮ ਬਹੁਤ ਵਧੀਆ ਸੀ, ਬਹੁਤ ਸਾਰੀਆਂ ਸੰਗਤਾਂ ਪਹੁੰਚੀਆਂ ਹੋਈਆਂ ਸੀਗੀਆਂ। ਤੇ ਤੁਹਾਡਾ thank you ਜੀ ਸਾਡਾ ਬਲੌਗ ਦੇਖਣ ਲਈ। ਹਾਂਜੀ, ਜੇਕਰ ਸਾਡੀ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਓਕੇ ਜੀ, ਮਿਲਾਂਗੇ ਤੁਹਾਨੂੰ ਆਪਾਂ ਨੈਕਸਟ ਬਲੌਗ ਦੇ ਵਿੱਚ। ਬਾਏ ਜੀ ਸਾਰਿਆਂ ਨੂੰ, ਅਰੀਵਦੇਰਚੀ।